ਜੇ ਬਦਲ ਗਏ ਫੇਲਾ ਮਿਲੇ ਖੁਸ਼ੀ ਮਿਲੀ ਆਨੰਦ ਮਿਲੇ ਤੋਂ ਜਿਹੜੇ ਗੁਰਗ੍ਰੰਥ ਸਾਹਿਬ ਨੂੰ ਸਿਰਫ ਵੇਖਣ ਵੇਖਣ ਨਾਲ ਕੁਝ ਨਹੀਂ ਹੋਵੇਗਾ ਸਤਗੁਰੂ ਸਭ ਕੋ ਵੇਖਦਾ ਜੇ ਤਾਂ ਜਗਤ ਸੰਸਾਰ ਵਿਖਿਆ ਮੁਕਤ ਨਾ ਹੋਵੇ ਜਿਸ ਕਰ ਸ਼ਬਦ ਨਾ ਕਰੇਗਾ ਗੱਲ ਸੁਣਨ ਦੀ ਰਤਵਾ ਧਰਮ ਨੂੰ ਜਾਨਾ ਸੁਣਨ ਦੇ ਨਾਲ ਹੀ ਧਰਮ ਦੀ ਪ੍ਰਾਪਤੀ ਹੋਣੀ ਹੈ ਜੇ ਜਦ ਕੋਈ ਧਿਆਨ ਨਾਲ ਸੁਣ ਲੈਂਦਾ ਫਿਰ ਉਹਦੀ ਰਤਨਾ ਦੀਤਦਾਨ ਲੱਗ ਪੈਂਦੀ ਉਹ ਗਾਉਂ ਉਹ ਗਾ ਸਕਦਾ ਦੂਸਰਾ ਨਹੀਂ ਜਿਹਨੂੰ ਸੁਣਨਾ ਨਹੀਂ ਆਇਆ ਯਕੀਨ ਜਾਨੋ ਉਸਨੂੰ ਗਾਉਣਾ ਵੀ ਨਹੀਂ ਆਇਆ ਧਰਮ ਦੀ ਸਾਰੀ ਸਾਧਨਾ ਸੁਣਨ ਤੇ ਖੜੀ ਹੈ ਜਿਤਨਾ ਗਹਿਰਾਈ ਵਿੱਚ ਕੋਈ ਸੁਣ ਲੈਂਦਾ ਉਤਨਾ ਹੀ ਚੇਖਰ ਦਾ ਉਹ ਦਾ ਲੈਣਾ ਉਹਦੀ ਗਾਇਕੀ ਵਿੱਚ ਉਤਨੀ ਬਲੰਦੀ ਹੋਵੇਗੀ ਜਿਹਦੇ ਸੁਣਨ ਵਿੱਚ ਬਹੁਤੀ ਗਹਿਰਾਈ ਹੋਵੇ ਜਿਹੜਾ ਦਰਖਤ ਬਹੁਤ ਉੱਚਾ ਆਸਮਾਨ ਨੂੰ ਛੂੰਦਾ ਹੈ ਉਹਦੀਆਂ ਜੜਾਂ ਬਹੁਤ ਗਹਿਰੀਆਂ ਜਾਂਦੀਆਂ ਜਿਸ ਦਰਖਤ ਦੀਆਂ ਜੜਾਂ ਸਿਰ ਉੱਪਰ ਉੱਪਰ ਰਹਿ ਜਾਣ ਜ਼ਮੀਨ ਵਿੱਚ ਡਹਿਰੇ ਨਾ ਜਾਣ ਉਹ ਦਰਖਤ ਬੁਲੰਦੀਆਂ ਨੂੰ ਛੂੰਦਾ ਵੀ ਬਹੁਤ ਉੱਚਾ ਨਹੀਂ ਉੱਠੇਗਾ ਜਿਹੜਾ ਦਰਖਤ ਸਿਖਰ ਨੂੰ ਛੂ ਰਿਹਾ ਹੈ ਬਹੁਤ ਬੁਲੰਦਾ ਹੈ ਬੜਾ ਉੱਚਾ ਹੈ ਸਪਸ਼ਟ ਹੈ ਕਿ ਜਿੰਨਾ ਉੱਚਾ ਹੈ ਇਹਦੀ ਜੜ ਉਤਨੀ ਗਹਿਰੇ ਚਲ ਰਹੀ ਹੈ ਜਿਸਨੇ ਜਿੰਨਾ ਗਹਿਰਾ ਸੁਣਿਆ ਉਸਨੇ ਉਤਨਾ ਹੀ ਉੱਚਾ ਗਾਇਆ ਤੇ ਮੂਲ ਗੱਲ ਉਹਦੀ ਗਾਇਤੀ ਦੇ ਉਹਦੇ ਉਚਾਰਨ ਦੇ ਉਤਨੀ ਬੁਲੰਦੀ ਹੋਵੇਗੀ ਉਤਨੀ ਮਹਾਨਤਾ ਹੋਵੇਗੀ ਔਰ ਇਹ ਗਾਇਕੀ ਉਹਦੇ ਸੁਣਨ ਤੇ ਖੜੀ ਹੈ ਉਹਨੇ ਕਿਤਨਾ ਗਹਿਰਾ ਸੁਣਿਆ ਸੁਣ ਨਹੀਂ ਸਕਿਆ ਤੇ ਯਕੀਨ ਜਾਣੋ ਗਾ ਵੀ ਨਹੀਂ ਸਕਿਆ ਤੇ ਸੁਣਨਾ ਤੇ ਗਾਉਣਾ ਇਸੇ ਦੇ ਉੱਤੇ ਹੀ ਧਰਮ ਦੀ ਸਾਰੀ ਦੀ ਸਾਰੀ ਸਾਧਨਾ ਖੜੀਏ ਸਰਵਨ ਗੋਬਿੰਦ ਗੁਣ ਸੁਣੋ ਔਰ ਗਾਉ ਰਤਨਾ ਗੀਤ ਪਹਿਲੇ ਸੁਣੋ ਬਹੁਤ ਗਹਿਰੇ ਤਲ ਦੇ ਸੁਣੋ ਔਰ ਇਤਨਾ ਧਿਆਨ ਪੂਰਵਕ ਸੁਣੋ ਕਿ ਸੁਣ ਕੇ ਤੇਰੀ ਰਤਨਾ ਗਾਉ ਤੇ ਬੋਲ ਉੱਠੇ ਵਾਹ ਵਾਹ ਨਿਕਲ ਪਏ ਵਾਹਿਗੁਰੂ ਵਾਹਿਗੁਰੂ ਆਪੇ ਨਿਕਲ ਪਏ ਵਾਹਿਗੁਰੂ ਦੀ ਧੁਨ ਨਿਕਲ ਪਏ ਤੋ ਇਤਨਾ ਗਹਿਰਾਈ ਨਾਲ ਸੁਣ ਇਤਨਾ ਧਿਆਨ ਪੂਰਵਕ ਸੁਣ ਤੇ ਧਿਆਨ ਪੂਰਵਕ ਸੁਣਨਾ ਇਹ ਵੀ ਮਜਬੂਰੀ ਹੈ ਆਖਣਾ ਵਰਨਾ ਸੁਣਦਾ ਹੀ ਧਿਆਨ ਹੈ ਕੰਨ ਨਹੀਂ ਸੁਣਦੇ ਸੁਣਨਾ ਕਿਸਨੇ ਹੈ ਧਿਆਨ ਨਹੀਂ ਤੇ ਸੁਣਨਾ ਇੱਕ ਬੰਦਾ ਬਹੁਤ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ ਦੂਜਾ ਸੁਣ ਰਿਹਾ ਹੈ ਕਿ ਸੁਣਨ ਵਾਲਾ ਅਚਨ ਚੇਤ ਪੈ ਜਾਂਦਾ ਮਿੱਤਰ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਬਈ ਤੂੰ ਕਿਉਂ ਨਹੀਂ ਸੁਣੀ ਬੋਲਣ ਵਾਲਾ ਇਤਨੀ ਉੱਚੀ ਬੋਲਦਾ ਤੇ ਹੈ ਫਿਰ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਤੇ ਹੋਰ ਪਾਸੇ ਚਲਾ ਗਿਆ ਤੂੰ ਸੁਣਨਾ ਤੇ ਧਿਆਨ ਨੇ ਹੋਰ ਕਿੱਥੇ ਸੁਣਨਾ ਤਾਂ ਮੈਂ ਇਤਨੀ ਅਰਜ਼ ਕਰਾਂ ਧਿਆਨ ਇੱਕ ਮਿੰਟ ਵਾਸਤੇ ਵੀ ਇਕਾਗਰ ਕਰਨਾ ਗੁਰੂ ਦੀ ਗੱਲ ਰੱਬ ਦੀ ਗੱਲ ਵਾਸਤੇ ਬੜਾ ਔਖਾ ਇਹਦਰ ਬਰ ਹੋ ਜਾਂਦਾ ਜਿਸ ਬੰਦੇ ਦੀ ਸਰੋਤ ਗਹਿਰੀ ਨਹੀਂ ਉਸ ਬੰਦੇ ਦੀ ਗਾਇਕੀ ਉੱਚੀ ਨਹੀਂ ਹੋਵੇਗੀ ਬਸ ਇਤਨੀ ਗੱਲ ਹੈ ਇਹ ਪਹਿਚਾਣ ਜਿਸ ਦਰਖਤ ਦੀਆਂ ਜੜਾਂ ਬਹੁਤ ਡਹਿਰੀਆਂ ਨਹੀਂ ਨੇ ਉਹ ਦਰਖਤ ਬਹੁਤ ਉੱਚਾ ਨਹੀਂ ਹੋਵੇਗਾ ਬਹੁਤ ਬੁਲੰਦ ਨਹੀਂ ਹੋਵੇਗਾ ਸਿਖਰ ਤਾ ਨੂੰ ਨਹੀਂ ਛੂਵੇਗਾ ਬੁਲੰਦੀਆਂ ਨੂੰ ਨਹੀਂ ਛੂਵੇਗਾ जिस दी गायत्री देक बुलंदी आ गई है जिस दे वाहेगुरु वाहेगुरु आखन दे उचाई आ गई है स्पष्ट जाणो ने सुनया है बहुत गहरे ध्यान देना बड़ी एकाग्रता ਨਾਲ ਸੁਣੋ ਸੁਣਿਆ ਹੋਇਆ ਇਤਨਾ ਗਹਿਰਾ ਚਲਿਆ ਗਿਆ ਹੈ ਕਿ ਹੁਣ ਬੋਲ ਬੜੇ ਉੱਚੇ ਨਿਕਲ ਰਹੇ ਨੇ ਹੁਣ ਬੋਲ ਬੜੇ بلند ਪਾ ਨਿਕਲ ਰਹੇ ਨੇ ਹੁਣ ਬੋਲਣਾ ਬਹੁਤ ਉੱਚਾ ਹੈ ਇਸ ਦਾ ਸਰਵਨ ਗੋਬਿੰਦ ਗੁਣ ਸੁਣੋ ਤੋਂ ਸੁਣ ਪਹਿਲੇ ਜਿਹਨੂੰ ਵੇਖਿਆ ਨਹੀਂ ਜਿਹਨੂੰ ਜਾਣਿਆ ਨਹੀਂ ਉਹਨੂੰ ਸੁਣਨਾ ਬਹੁਤ ਵੱਡੇ ਸਾਹਫਤ ਦੀ ਲੋੜ ਹੈ ਹਿੰਮਤ ਦੀ ਲੋੜ ਹੈ ਜਿਹਨੂੰ ਕਦੀ ਵੇਖਿਆ ਨਹੀਂ ਜਿਹਨੂੰ ਕੋਈ ਜਾਣਿਆ ਨਹੀਂ ਜਿਹਨੂੰ ਕਦੀ ਸਮਝਿਆ ਨਹੀਂ ਉਹਦੀ ਗੱਲ ਸੁਣਨੀ ਤੇ ਬੜੀ ਧਿਆਨਪੂਰਤ ਬੜੀ ਇਕਾਗਰਤਾ ਦੇ ਨਾਲ ਸਮਾ ਕਰਨੀ ਬਹੁਤ ਵੱਡੀ ਹਿੰਮਤ ਦੀ ਲੋੜ ਹੈ ਬਹੁਤ ਵੱਡੀ ਸਾਹਸ ਦੀ ਲੋੜ ਹੈ ਬਹੁਤ ਵੱਡੀ ਸ਼ਰਧਾ ਦੀ ਲੋੜ ਹੈ ਵਰਨਾ ਜੇ ਨੂੰ ਵੇਖਿਆ ਨਹੀਂ ਜੇ ਨੂੰ ਜਾਣਿਆ ਨਹੀਂ ਜੇ ਨੂੰ ਸਮਝਿਆ ਨਹੀਂ ਉਹਦੀ ਗੱਲ ਸੁਣੀ ਕਿਸ ਤਰ੍ਹਾਂ ਧਿਆਨ ਨਾਲ ਸੁਣੀ ਜਾਣਦੇ ਹੀ ਨਹੀਂ ਉਸ ਨੂੰ ਵੇਖਿਆ ਹੀ ਨਹੀਂ ਸਮਝਿਆ ਹੀ ਨਹੀਂ ਉਹਦੀ ਗੱਲ ਸੁਣੀ ਪਰ ਧਰਮ ਦੀ ਸਾਰੀ ਸਾਧਨਾ ਕਹਿੰਦੀ ਹੈ ਜੇ ਤੂੰ ਸੁਣ ਲਵੇਂ ਤੇ ਵੇਖ ਵੀ ਲਵੇਂਗਾ ਜੇ ਤੂੰ ਸੁਣ ਲਵੇਂ ਤੇ ਜਾਣ ਵੀ ਲਵੇਗਾ ਜੇ ਤੂੰ ਸੁਣ ਲਵੇ ਤੇ ਤੇਰਾ ਸੰਬੰਧ ਵੀ ਜੁੜ ਜਾਏਗਾ ਜੇ ਤੂੰ ਸੁਣ ਲਵੇ ਤਾਂ ਉਹਦੇ ਨਾਲ ਤੇਰਾ ਰਿਸ਼ਤਾ ਵੀ ਜੁੜ ਜਾਏਗਾ ਤੈਨੂੰ ਸਭ ਕੁਝ ਦੀ ਸਮਝ ਵੀ ਪੈ ਜਾਏਗੀ ਤੋ ਧਰਮ ਦੀ ਸਾਰੀ ਦੀ ਸਾਰੀ ਸਾਧਨਾ ਸੁਣਨ ਤੇ ਖੜੀ ਹੈ ਇਸ ਵਾਸਤੇ ਸਤਿਗੁਰudev ਜੀ ਮਹਾਰਾਜ ਮੂਲ ਪੰਕਤੀ ਜੋ ਜਪਜੀ ਸਾਹਿਬ ਦੀ ਉਹਦੇ ਤਪੱਸ ਪੰਨੇ ਸੁਣੀ ਹੈ ਮੰਨੀ ਹੈ ਮਨ ਦੀ ਤਾਭਾ ਉਹ ਪ੍ਰਥਮ ਤੇ ਸੁਣਨਾ ਮੂਲ ਗੱਲ ਸੁਣਨ ਦੀ ਸ੍ਰੋਤਵਾਲ ਧਰਮੰਗ ਵਿਜਾਨਾਤ ਜੇ ਇੱਕ ਗੁਰ ਕੀ ਸਿੱਖ ਸੁਣੇ ਨਾਉ ਨਿਕ ਭਗਤਾ ਸਦਾ ਵਿਰਾਜ ਸੁਣੀਐ ਦੁਖ ਪਾਪ ਕਾ ਨਾ ਜਿਤਨੇ ਜਿਤਨਾ ਗਹਿਰੇ ਤਲ ਵਿੱਚ ਸੁਣਿਆ ਗਹਿਰਾਈ ਵਿੱਚੋਂ ਪਾਪ ਦੁਖ ਨਿਕਲ ਜਾਉਂਗੇ ਔਰ ਜਦ ਪਾਪ ਨਿਕਲ ਗਏ ਦੁਖ ਨਿਕਲ ਗਏ ਫਿਰਦਾ ਹੌਲਾ ਹੋ ਗਿਆ ਅੰਦਰ ਖੁਸ਼ੀ ਪੈਦਾ ਹੋਈ ਜੀਤ ਫੁੱਟਣ ਗਈ ਖੁਸ਼ੀ ਦੇਵੀ ਆਨੰਦ ਦੇਵੀ ਉਹਨਾਂ ਗੀਤਾਂ ਵਿੱਚ ਬੜੀ ਬੁਲੰਦੀ ਹੋਵੇਗੀ ਮੈਂ ਇੱਕ ਦਿਨ ਪੜ ਰਿਹਾ ਸੀ ਤਾਂ ਸੈਨ ਦੇ ਸੰਬੰਧ ਵਿੱਚ ਅਕਬਰ ਦੇ ਨੌ ਰਤਨਾਂ ਦੇ ਚੋਂ ਦਰਬਾਰੀ ਨੌ ਰਤਨਾਂ ਦੇ ਚੋਂ ਇਹ ਇੱਕ ਬੜਾ ਕੀਮਤੀ ਰਤਨ ਸੀ ਅਕਬਰ ਇਸ ਤੇ ਬਹੁਤ ਖੁਸ਼ ਬਹੁਤ ਖੁਸ਼ੀ ਤੇ ਅਕਬਰ ਨੇ ਇੱਕ ਦਿਨ ਪੁੱਛ ਲਿਆ ਤਾਂ ਤਨ ਤੂੰ ਇਤਨਾ ਗਹਿਰਾ ਗਾਉਣਾ ਹੈ ਤੇਰੇ ਗਾਣ ਵਿੱਚ ਇਤਨਾ ਰਸ ਹੈ ਮੈਨੂੰ ਇਤਨਾ ਸਵਾਦ ਆਉਂਦਾ ਹੈ ਕਿ ਜਿਸ ਗੁਰੂ ਕੋਲੋਂ ਤੂੰ ਸਿੱਖਿਆ ਹੈ ਉਹ ਗੁਰੂ ਤੇ ਬਹੁਤ ਮਹਾਨ ਹੋਵੇਗਾ ਸਵਾਮੀ ਹਰੀਦਾਸ ਦਾ ਚੇਲਾ ਸੀ ਬਿੰਦਰਾ ਬਣ ਵਾਲੇ ਦਾ ਉਹਦੇ ਕੋਲੋਂ ਉਸਨੇ ਸੰਗੀਤ ਸਿੱਖਿਆ ਸੀ तान सहन कह लगे हाँ मैं तो कुछ भी नहीं जो मेरा गुरु गावदा है जो मेरा उस्ताद गावि है वो तो मैं जबान बयान भी नहीं कर सकता और उसका ये लेश मात्र भी मैं प्रगट नहीं कर सकता वो इतना महान गावि है वो गायकी इतनी बुलंदी है ਅਕਬਰ ਕਹਿਣ ਲੱਗੇ ਫਿਰ ਮੈਂ ਸੁਣਨਾ ਹਰੀਦਾਸ ਨੂੰ ਮੈਂ ਸੁਣਨਾ ਕੌਣ ਕਹਿਣ ਲੱਗੇ ਉਹ ਤੇ ਜਦ ਮੌਜ ਚਾਹੁੰਦਾ ਹੈ ਮੱਤੀ ਚਾਹੁੰਦਾ ਹੈ ਉਦੋਂ ਗਾਉਂਦਾ ਹੁੰਦਾ ਹੁੰਜ ਨਹੀਂ ਗਾਉਂਦਾ ਕਹਿਣ ਤੇ ਨਹੀਂ ਗਾਉਂਦਾ ਆਖਣ ਤੇ ਨਹੀਂ ਗਾਉਂਦਾ ਜਦ ਉਸ ਦੇ ਅੰਦਰੋਂ ਲਗਨੇ ਫੁੱਟੜੇ ਨੇ ਉਦੋਂ ਗਾਉਂਦਾ ਇਹ ਇਤਿਹਾਸ ਇਹ ਕਹਿੰਦਾ ਹੈ ਕਿ ਸਾਹਿਤ ਕਲਾ ਤੇ ਸੰਗੀਤ ਦਾ ਇਹ ਪ੍ਰੇਮੀ ਸੀ ਅਕਬਰ ਇੱਕ ਦਿਨ ਰਾਤ ਨੂੰ ਹਰੀਦਾਸ ਦੀ ਕੁਟਿਆ ਦੇ ਆਲੇ ਦੋਲੇ ਇੱਕ ਦਰਖਤ ਥੱਲੇ ਛੁਪ ਗਏ ਅਕਬਰ ਤੇ ਤਾਂ ਸੁਣਿਆ ਸੀ ਅੱਧੀ ਰਾਤ ਤੋਂ ਬਾਅਦ ਕਦੀ ਮੌਜ ਆਉਂਦਾ ਹਰੀ ਰਾਜ ਤੇ ਗਾਉਂਦਾ ਵਾਕਈ ਉਸਨੇ ਗਾਇਆ ਅੱਧੀ ਰਾਤ ਬਿਤੀ ਤੋਈ ਜਦ ਮੈਂ ਇਤਿਹਾਸ ਪੜਿਆ ਤੋ صبر ਦੀ ਦਾਤ ਦੇਣੀ ਪੈਗੀ ਅਕਬਰ ਦੇ ਦੀ ਤੂੰ ਉਡੀਕਦਾ ਰਿਹਾ ਕਦੋਂ ਦਾਏਗਾ ਨਹੀਂ ਤੇ ਇਤਨਾ ਸਮਰਾਗ ਮੁਗਲ ਆਜ਼ਮ ਤੇ ਇਤਨਾ ਸੁਖ ਰਹਿਣਾ ਥੋੜੀ ਜੀਆਂ ਗਲਤੇ ਬੇਚੈਨ ਹੋ ਸਕਦਾ ਸੀ ਵਾਪਸ ਜਾ ਸਕਦਾ ਸੀ ਉਹਦੇ ਸਬਰ ਨੂੰ ਦਾਤ ਦੇਣੀ ਪਵੇਗੀ ਜਦੋਂ ਗਾਇਆ ਇਹ ਸਮਾਰਤ ਤਾਰੀ ਹੋ ਗਿਆ ਤਾਂ ਅਕਬਰ ਨੇ ਪਹਿਲਾ ਪ੍ਰਸ਼ਨ ਤਾਨ ਸੰਤ ਇਹ ਕੀਤਾ ਤੇਰੀ ਗਾਇਕੀ ਤੇ ਇਤਨਾ ਰਸ ਕਿਉਂ ਨਹੀਂ ਤੇਰੀ ਗਾਇਕੀ ਇਤਨੀ ਬੁਲੰਦ ਕਿਉਂ ਨਹੀਂ ਇਹ ਪਹਿਲਾ ਪ੍ਰਸ਼ਨ ਸੀ ਅਕਬਰ ਦਾ ਮੁੰਦ ਤਾਂ ਤੋਂ ਸੁਣਦਾ ਆ ਰਿਹਾ ਸੀ ਤਾਨ ਸੰਤ ਤੇਰੀ ਗਾਇਤੀ ਦੇ ਇਤਨੀ ਪ੍ਰਵਾਹ ਤੇ ਹੋਣੀ ਇਤਨੀ ਬੁਲੰਦ ਤੇ ਹੋਣੀ ਤਾਂ ਸੰਨ ਕੈਦ ਦਾ ਗਲ ਸਪਸ਼ਟ ਹੈ ਹਰੀਦਾਸ ਗਾਉਂਦੇ ਨੇ ਪਰਮਾਤਮਾ ਵਾਸਤੇ ਮੈਂ ਗਾਉਂਦਾ ਤੇਰੇ ਵਾਸਤੇ ਜਿਤਨਾ ਵੱਡਾ ਪਰਮਾਤਮਾ ਹੈ ਉਸ ਪਰਮਾਤਮਾ ਵਾਸਤੇ ਅਗਰ ਗਾਇਆ ਗਿਆ ਤਾਂ ਉਤਨਾ ਹੀ ਵੱਡਾ ਹੋਵੇਗਾ ਉਤਨਾ ਹੀ ਬੁਲੰਦ ਹੋਵੇਗਾ ਮੈਂ ਗਾਉਂਦਾ ਤੇਰੇ ਵਾਸਤੇ ਜਿਵੇਂ ਤੂੰ ਜਿਤਨਾ ਹੈ ਤੇਰੇ ਤੋਂ ਉੱਚੀ ਗਾਇਕੀ ਕਿਸ ਤਰ੍ਹਾਂ ਜਾਏਗੀ ਮੇਰੀ ਮੈਂ ਤੇ ਸਿਰਫ ਤੇਰੇ ਵਾਸਤੇ ਗਾਉਂਦਾ ਇਸ ਵਕਤੇ ਮੇਰੀ ਗਾਇਕੀ ਵਿੱਚ ਬੁਲੰਦੀ ਨਹੀਂ ਹੈ ਮੇਰੀ ਗਾਇਕੀ ਵਿੱਚ ਇਤਨੀ ਪ੍ਰਵਾਹ ਨਹੀਂ ਹੈ ਮੇਰੀ ਗਾਇਕੀ ਵਿੱਚ ਇਤਨੀ ਉਤਸਾਹ ਨਹੀਂ ਹੈ ਤੇ ਹਰੀ ਦਾਸ ਗਾਉਂਦੇ ਨੇ ਪ੍ਰਮਾਤਮਾ ਵਾਸਤੇ ਕਿ ਪ੍ਰਮਾਤਮਾ ਇਤਨਾ ਬੁਲੰਦ ਹੈ ਇਤਨਾ ਬੁਲੰਦ ਹੈ ਕਿ ਪ੍ਰਮਾਤਮਾ ਵਾਸਤੇ ਜੋ ਗਾਇਆ ਗਿਆ ਤੋ ਗਾਇਕੀ ਵੀ ਬੜੀ ਬੁਲੰਦ ਹੁੰਦੀ ਹੈ ਬੜੀ ਉੱਚੀ ਹੁੰਦੀ ਹੈ ਤੇਰੇ ਤੇ ਮੇਰੇ ਜੋ ਸੰਬੰਧ ਹੈ ਮੈਂ ਗਾਉਂਦਾ ਤੂੰ ਸੁਣਦਾ ਤੋ ਜਿੰਨੀ ਤੇਰੀ ਹੱਥੀ ਹੈ ਉਤਨਾ ਹੀ ਮੇਰਾ ਸੰਗੀਤ ਹੈ ਜਿੰਨੀ ਪ੍ਰਮਾਤਮਾ ਦੀ ਹੱਥੀ ਹੈ ਉਤਨਾ ਹਰੀਦਾਸ ਦਾ ਸੰਗੀਤ ਹੈ ਇਸ ਵਾਸਤੇ ਭਗਤਾ ਨੇ ਜਦ ਕੋਈ ਬੋਲ ਬੋਲੇ ਨੇ ਤਾਂ ਉਹਨਾਂ ਬੋਲਾ ਨੂੰ ਅਮਰ ਬੋਲਾ ਕਹਿਆ ਗਿਆ ਉੱਚੇ ਬੋਲਾ ਕਹਿਆ ਗਿਆ ਮਹਾਨ ਬੋਲਾ ਕਹਿਆ ਗਿਆ ਖਤਮ ਦੇ ਬੋਲਾ ਕਹਿਆ ਗਿਆ ਅਮਿਤ ਬੋਲਾ ਕਹਿਆ ਗਿਆ ਅਮਰਤਮਈ ਬੋਲਾ ਕਹਿਆ ਗਿਆ ਇਤਨਾ ਗਹਿਰਾ ਉਹਨਾਂ ਨੇ ਸੁਣਿਆ ਕਿ ਉਹਨਾਂ ਦਾ ਬੋਲਿਆ ਹੋਇਆ ਉਹਨਾਂ ਦਾ ਗਾਇਆ ਹੋਇਆ ਇੱਕਦਮ ਬੁਲੰਦੀਆਂ ਉੱਠੋ ਗਿਆ ਮੈਂ ਫਿਰ ਅਰਥ ਤਰਾਂ ਜਿੱਥੇ ਜਦ ਕਿਸੇ ਦੇ ਬੋਲ ਬੜੇ ਬੁਲੰਦ ਦਿਖਾਈ ਦੇਣ ਹਮੇ ਲਣਾ ਜੜਾਂ ਬਹੁਤ ਗਹਿਰੀਆਂ ਬਹੁਤ ਗਹਿਰੀ ਕਿਤੇ ਬਾਹਰ ਦਾ ਪ੍ਰਮਾਣ ਸਾਰਥਕ ਹੈ ਕਿ ਜਿਸ درخت ਦੀਆਂ ਜੜਾਂ ਬਹੁਤ ਡੂੰਘਾਈ ਤੱਕ ਨਹੀਂ ਜਾਣਗੀਆਂ ਉਹ ਬਹੁਤ ਉੱਚਾ ਵੀ ਨਹੀਂ ਉੱਗ ਸਕੇਗਾ ਜਿਹਦੇ ਬੌਲ ਬਹੁਤ ਉੱਚੇ ਨੇ ਉਹਦੀ শ্রোਤ ਬੜੀ ਗਹਿਰੀ ਹੋਵੇਗੀ ਉਹਨੇ ਸੁਣਿਆ ਬੜੇ ਧਿਆਨ ਨਾਲ ਹੋਵੇਗਾ ਉਹ ਵਾਹਿਗੁਰੂ ਵਾਹਿਗੁਰੂ ਉਚਾਰਨ ਕਰਦਿਆਂ ਵੀ ਬੜੇ ਧਿਆਨ ਨਾਲ ਉਸਨੇ ਸੁਣਿਆ ਹੋਵੇਗਾ ਉਹਨੇ ਗੁਰੂ ਦੇ ਬੌਲ ਬੜੇ ਧਿਆਨ ਨਾਲ ਸੁਣਿਆ ਹੋਵੇਗਾ ਬੜੇ ਗਹਿਰੇ ਤਲ ਨਾਲ ਸੁਣੇ ਹੋਣਗੇ ਤੇ ਜਿਤਨੀ ਗਹਿਰਾਈ ਨਾਲ ਸੁਣਿਆ ਹੋਵੇਗਾ ਉਸਨੇ ਉੱਚੇ ਬੋਲ ਪ੍ਰਗਟ ਹੋਣਗੇ ਸੋ ਸਾਬ ਕਹਿੰਦੇ ਨੇ ਖੁਸ਼ੀ ਦੇ ਬੀਤ ਦਾ ਸੋਹਿਲਾ ਦਾ ਨਿਰਭਉ ਦਾ ਦਾ ਭੈ ਦੀਤ ਦਾ ਕੀ ਸੋਹਿਲਾ ਗਾਣਾ ਤਾਨ ਤੈਨ ساری ਜ਼ਿੰਦਗੀ ਦਰਿਆ ਹੀ ਰਿਆ ਬਹਿ ਦੇ ਹੀ ਰਿਆ ਲੰਬੀ ਤੋੜੀ ਗਾਥਾ ਅਕਬਰ ਵਾਸਤੇ ਗਾਮਦਾ ਸੀ ਅਕਬਰ ਆਪ ਦਰਿਆ ਰਹਿੰਦਾ ਸੀ ਮੇਰਾ ਰਾਜਪਾਟ ਕੋਈ ਖੋ ਨਾ ਲਵੇ ਰਾਜਪੂਤਾਂ ਨਾਲ ਝਗੜਾ ਲੈਂਦਾ ਸੀ ਕਿਧਰੇ ਨਾ ਕਿਧਰੇ ਬਗਾਵਤ ਹੋ ਜਾਂਦੀ ਸੀ ਨਹੀਂ ਹਰਾਮ ਹੋ ਜਾਂਦੀ ਸੀ ਤੇ ਇਸ ਤਰ੍ਹਾਂ ਦੀ ਬੰਦੇ ਦੀ ਖੁਸ਼ੀ ਵਾਸਤੇ ਅਗਰ ਗਾਇਆ ਜਾਏ ਤਾਂ ਜਿਹੜਾ ਆਤਮ ਭੈ ਭੀਤ ਹੈ ਉਹ ਗਾਇਕੀ ਵੀ ਪਹਿਦੇ ਸੋਵੇਗੀ ਉੱਚੀ ਨਹੀਂ ਹੋ ਸਕਦੀ ਬੁਲੰਦੇ ਨਹੀਂ ਹੋ ਸਕਦੀ ਇਸ ਵਾਸਤੇ ਸ਼ਾਇਦ ਕਹਿੰਦੇ ਨੇ ਖੁਸ਼ੀ ਦੇ ਵੀਤ ਗਾਓ ਕਿਸ ਦੇ ਨਿਰਭਉ ਦੇ ਤੇ ਨਿਰਭਉ ਕੇਵਲ ਨਿਰੰਕਾਰ ਹੈ ਨਿਰਭਉ ਕੇਵਲ ਪ੍ਰਮਾਤਮਾ ਹੈ ਨਿਰਭਉ ਕੇਵਲ ਅਕਾਲ ਪੁਰਖ ਹੈ ਇਸ ਵਾਸਤੇ ਸਾਇਦ ਕਹਿੰਦੇ ਨੇ ਕਿ ਖੁਸ਼ੀ ਦੇ ਗੀਤ ਤੋਂ ਗਾ ਪਰ ਕਿੱਥੇ ਗਾਈਏ ਕਿਹੜੀ ਥਾਂ ਤੇ ਗਾਈਏ ਗਾਣ ਦੀ ਪ੍ਰੇਰਣਾ ਕਿੱਥੋਂ ਲਈਏ ਤੋ ਸਤਗੁਰੂ ਦੇਵ ਜੀ ਮਹਾਰਾਜ ਨੇ ਜੋ ਬੋਲ ਇੱਥੇ ਅੰਕਿਤ ਕੀਤੇ ਨੇ ਆਪ ਜੀ ਦੇ ਸਾਹਮਣੇ ਰੱਖਾ ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ ਜਿਸ ਘਰ ਵਿੱਚ ਤੀਰਤੀ ਆਖੀ ਜਾਂਦੀ ਏ ਕੀਰਤਨ ਕੀਤਾ ਜਾਂਦਾ ਹੈ ਜਿਸ ਘਰ ਵਿੱਚ ਬੈਠ ਕੇ ਕਰਦੇ ਪੁਰਖ ਦੀ ਵਿਚਾਰ ਗਲਦੀਏ ਕੀਰਤਨ ਚੱਲਦਾ ਵਿਚਾਰਾਂ ਜਲਦੀਆਂ ਨੇ ਬੋਲ ਚੱਲਦੇ ਨੇ ਔਰ ਜਿੰਨੇ ਜ਼ਿਆਦਾ ਜਿਸ ਘਰ ਵਿੱਚ ਬੋਲ ਚੱਲਨ ਉਹ ਘਰ ਉਤਨੇ ਹੀ ਪਵਿੱਤਰ ਹੋ ਜਾਂਦਾ ਔਰ ਇੱਕ ਦਿਨ ਇਤਨਾ ਪਵਿੱਤਰ ਹੋ ਜਾਂਦਾ ਕਿ ਉਸ ਘਰ ਨੂੰ ਤੀਰਤ ਕਹਿਣਾ ਪੈਂਦਾ ਹੈ ਕਿ ਤੀਰਤ ਧਾਰਮਿਕ ਮੰਦਰ ਤੇ ਬਹੁਤ ਸਾਰੇ ਨੇ ਪਰ ਤੀਰਥ ਥੋੜੇ ਨੇ ਗੁਰਦੁਆਰੇ ਬਹੁਤ ਸਾਰੇ ਨੇ ਪਰ ਜਿਨ੍ਹਾਂ ਗੁਰਦੁਆਰਿਆਂ ਨੂੰ ਅਸੀਂ ਤੀਰਥ ਕਹਿ ਦਿੰਦੇ ਆ ਥੋੜੇ ਨੇ ਹਿੰਦੂਆਂ ਦੇ ਮੰਦਰ ਲੱਖਾਂ ਨੇ ਹਿੰਦੁਸਤਾਨ ਦੇ ਪਰ ਤੀਰਥਾਂ ਦੀ ਗਿਣਤੀ ਸਿਰਫ 18 ਹੈ 88 ਤੇ ਮੰਦਰ 18 ਇਕ ਸ਼ਹਿਰ ਦੇ ਵਿੱਚ ਮਿਲ ਜਾਂਦੇ ਆ ਧਾਰਮਿਕ ਮੰਦਰ ਤੇ ਇੱਕ ਇੱਕ ਸ਼ਹਿਰ ਦੇ 100 100 ਮਿਲ ਜਾਣਗੇ। ਰਾਜਸਥਾਨ ਦੇ ਸ਼ਹਿਰ ਹਰ ਗਲੀ ਦੇ 4 4 5 5 ਮੰਦਰ ਤੇ ਪੂਰੇ ਇੱਕ ਸ਼ਹਿਰ ਦੇ 1.5 150 2 200 ਮੰਦਰ ਨੇ। ਪਰ ਸਮੁੱਚੇ ਭਾਰਤ ਦੇ ਸਿਰ ਤੇ ਕੁਲਾਥੀ ਬਣ ਗਏ। ਹਿੰਦੂਆਂ ਦੇ ਤੇ ਮੰਦਰ ਗਿਣੋਗੇ ਤੇ ਲੱਖਾਂ। ਖੂਬਾਓ ਇੱਕ ਗਲ ਇੱਥੇ ਮਨੁੱਖ ਦੇ ਅੰਦਰ ਪੈਦਾ ਹੁੰਦੀ ਹੈ ਕਿ ਧਾਰਮਿਕ ਮੰਦਰ ਤੇ ਤੀਰਥ ਦੇ ਚਾਹਰ ਅੰਤਰਾ ਕੀ ਹੈ ਬਹੁਤ ਵੱਡਾ ਅੰਤਰਾ ਬਹੁਤ ਵੱਡਾ ਅੰਤਰਾ ਜਿੱਥੇ ਬਹੁਤ ਜ਼ਿਆਦਾ ਦਾਅਵਾ ਗਿਆ ਜਿੱਥੇ ਬਹੁਤ ਜ਼ਿਆਦਾ ਤੀਰਤੀ ਕੀਤੀ ਗਈ ਹੈ ਔਰ ਇਤਨੀ ਤੀਰਤੀ ਕੀਤੀ ਗਈ ਹੈ ਕਿ ਉਸ ਥਾਂ ਦਾ ਮਾਹੌਲ ਹੀ ਐਸਾ ਹੋ ਗਿਆ ਹੁਣ ਕੋਈ ਬੈਠੇ ਤੇ ਉਹਦੀ ਰਸਨਾ ਆਪਣੇ ਆਪ ਗਾਇਨ ਕਰਨ ਲੱਗ ਪਵੇ ਇਸ ਤਰ੍ਹਾਂ ਦੇ ਅਸਥਾਨ ਨੂੰ ਇਸ ਤਰ੍ਹਾਂ ਦੇ ਮੰਦਰ ਨੂੰ ਤੀਰਥ ਕਹਿੰਦੇ ਹਨ। ਅਗਰ ਕੋਈ ਮਨੁੱਖ ਜਾਵੇ ਤੇ ਆਪਣਾ ਘਰ ਵੀ ਤੀਰਥ ਬਣਾ ਸਕਦਾ ਹੈ। ਬਣ ਜਾਂਦਾ ਹੈ। ਬਹੁਤੀ ਸਿੱਖ ਤੋਂ ਸਲਾਹ ਹੈ। ਬਹੁਤਾ ਹੀ ਜਪ ਕਰ ਬ ਘਰ ਦੇ ਚੱਲਦਾ ਹੈ। ਘਰ ਤੀਰਥ ਬਣ ਜਾਂਦਾ ਹੈ। ਇਸ ਵਾਸਤੇ ਭਗਤਾਂ ਦੇ ਘਰ ਅੱਜ ਵੀ ਤੀਰਥ ਨੇ। ਕਬੀਰ ਜਿਸ ਘਰ ਵਿੱਚ ਰਹਿ ਬਨਾਰਸ ਦੇ ਚਲੋਕੀ ਜਾਂਦੇ ਨੇ ਉਸ ਘਰ ਦੇ ਦਰਸ਼ਨ ਕਰਨਾ। ਤੀਰਥ ਗੁਰਨਾਮਿਕ ਦੇਵ ਜੀ ਮਹਾਰਾਜ ਜੇ ਸਦਾਰ ਦੇ ਵੱਡੇ ਹੋਏ ਪਾਲਨ ਪੋਸ਼ਨਾ ਹੋਈ ਅਨੇ ਦਵਲੇ ਬਚਿਆਂ ਨਾਲ ਖੇਡਦੇ ਰਹੇ ਸਭ ਤੀਰਥ ਬਣ ਗਏ ਤਲਵੰਡੀ ਨਨਕਾਰਨਾ ਸਾਧ ਬੰਦੀ ਜਿੱਥੇ ਜਿੱਥੇ ਬਚਿਆਂ ਨਾਲ ਖੇਡਦੇ ਰਹੇ ਤੇ ਖੇਡਦੇ ਚ ਵੀ ਬੰਦਗੀ ਸੀ ਬਚਿਆਂ ਦੇ ਨਾਲ ਖੇਡਦੇ ਨੇ ਤੇ ਸਤਨਾਮ ਸਤਨਾਮ ਜਪਦੇ ਨੇ ਜਪਾਂਦੇ ਨੇ ਇੰਨੇ ਕਹ ਲੋ ਆਮ ਮਨੁੱਖਾਂ ਦੀ ਤੇ ਬੰਦਗੀ ਦੀ ਖੇਡ ਹੈ ਗੁਰਨਾਨਕ ਦੀ ਖੇਡ ਵੀ ਬੰਦਗੀ ਦੀ ਬਸ ਇਤਨੀ ਵੱਡੀ ਆਮ ਬੰਦੇਾਂ ਦੀ ਜਿਹੜੀ ਤੇ ਬੰਦਗੀ ਹੈ ਨਾ ਖੇਡ ਹੈ ਮੈਂ ਘੁੰਮ ਫਿਰ ਕੇ ਬਾਹਰ ਦੇ ਮੁਲਕਾਂ 'ਚ ਜੋ ਦੇਖਿਆ ਉਹ ਸਿਰਫ ਇੱਕ ਸਮਾਜਿਕ ਇਕੱਠ ਮੈਂ ਦੇਖਿਆ ਬਹੁਤ ਸਾਰੀ ਥਾਵਾਂ 'ਤੇ ਕਿੱਥੋਂ ਬਾਰੇ ਤੁਸੀਂ ਨਿਰਣਾ ਆਪ ਕਰਨਾ ਲੇਕਿਨ ਮੈਂ ਜੋ ਘੁੰਮ ਫਿਰ ਕੇ ਦੇਖਿਆ ਸਮਾਜਿਕ ਇਕੱਠ ਬੰਦੇ ਦਾ ਆਪਸ ਵਿੱਚ ਮੇਲ ਹੋ ਜਾਓ ਗੁਰੂ ਨਾਲ ਮੇਲ ਹੁੰਦਾ ਹੈ ਕਿ ਨਹੀਂ ਪ੍ਰਮਾਤਮਾ ਨਾਲ ਮੇਲ ਹੁੰਦਾ ਹੈ ਕਿ ਨਹੀਂ ਕੋਈ ਗੱਲ ਹੀ ਨਹੀਂ ਬੰਦੇ ਦਾ ਬੰਦੇ ਨਾਲ ਮੇਲ ਹੋ ਜਾ ਔਰ ਖੁਸ਼ੀ ਬਹੁਤ ਬੰਦੇ ਦਾ ਬੰਦੇ ਨਾਲ ਮੇਲ ਹੋ ਗਿਆ ਕੋਈ ਇਸ ਗੱਲ ਦੀ ਚਿੰਤਾ ਨਹੀਂ ਗੁਰੂ ਨਾਲ ਮੇਲ ਹੋਇਆ ਹੈ ਕਿ ਨਹੀਂ ਅਕਾਲ ਪੁਰਖ ਨਾਲ ਮੇਲ ਹੋਇਆ ਹੈ ਕਿ ਨਹੀਂ ਕੋਈ ਉਹਦੀ ਗੱਲ ਸੁਣੀ ਹੈ ਕਿ ਨਹੀਂ ਕੋਈ ਉਹਦੇ ਬੋਲ ਰੱਖਣਾ ਤੋਂ ਨਿਕਲੇ ਨੇ ਕਿ ਨਹੀਂ ਕੋਈ ਸੁਰਤ ਉਹਦੇ ਨੇੜੇ ਗਈ ਹੈ ਕਿ ਨਹੀਂ ਇਸ ਤਰ੍ਹਾਂ ਦੀ ਕੋਈ ਸੋਚਣੀ ਨਹੀਂ ਬੰਦੇ ਦੇ ਨੇੜੇ ਚਲੇ ਗਏ ਆ ਕਿ ਨਹੀਂ ਔਰ ਬੰਦੇ ਨਾਲ ਸੰਬੰਧ ਜੁੜਿਆ ਹੈ ਕਿ ਨਹੀਂ ਇਹ ਤੇ ਸਮਾਜਿਕ ਕੱਟ ਹੋ ਗਿਆ ਧਾਰਮਿਕ ਕੱਟ ਤੇ ਨਹੀਂ ਇਹ ਤੇ ਸਮਾਜਿਕ ਕੱਟ ਸੋ ਆਮ ਬੰਦਿਆਂ ਦੀ ਤੇ ਬੰਦਗੀ ਵੀ ਖੇਡ ਹੈ ਔਰ ਕੁਝ ਨਹੀਂ ਭਗਤ ਕਬੀਰ ਕੇ ਅੰਦਰ ਮਾਥੇ ਜਿਲਕ ਹਤ ਮਾਲਾ ਬਾਨਾ ਲੋਗਨ ਰਾਮ ਖਿਡੌਣਾ ਜਾਣਾ ਕਈਆਂ ਨੇ ਬੰਦਵੀ ਨੂੰ ਖਿਡਾਉਣਾ ਹੀ ਸਮਝਿਆ ਔਰ ਕੁਝ ਨਹੀਂ ਪਰ ਗੁਰਨਾਨਕ ਦੀ ਖੇਡ ਵੀ ਬੰਦ ਗਈ ਜੇ ਬੱਚਿਆਂ ਨਾਲ ਖੇਡਦੇ ਵੀ ਨੇ ਤੇ ਬੰਦ ਕੀਏ ਧਿਆਨ ਰੱਬ ਨਾਲ ਧਿਆਨ ਨਿਰੰਕਾਰ ਨਾਲ ਖੇਡਦੇ ਬੱਚਿਆਂ ਨਾਲ ਪੈ ਨੇ ਜੁੜ ਜਾਂਦੇ ਰੱਬ ਨਾਲ ਬੱਚਿਆਂ ਨੂੰ ਵੀ ਜੋੜ ਲੈਂਦੇ ਨੇ ਖੇਡ ਵੀ ਬੰਦ ਗਈ ਬੱਚਿਆਂ ਨਾਲ ਖੇਲਣਾ ਵੀ ਬੰਦ ਗੀਏ ਤਮਾ ਕਰਨੇ ਆਮ ਬੰਦਿਆਂ ਦੀ ਤੇ ਬੰਦਗੀ ਦੀ ਖੇਡ ਹੈ ਔਰ ਕੁਛ ਨਹੀਂ ਤਮਾਸ਼ਾ ਔਰ ਕੁਛ ਨਹੀਂ ਫਿਡਾਉਣਾ ਹੈ ਫਿਡਾਉਣਿਆਂ ਦੀ ਖੇਡ ਹੈ ਔਰ ਕੁਛ ਨਹੀਂ ਸੋ ਇਸ ਤਰ੍ਹਾਂ ਦੇ ਪੁਰਸ਼ ਜਿੱਥੇ ਖੇਡਦੇ ਵੀ ਨੇ ਜਿਸ ਜਿਸ ਥਾਂ ਤੇ ਖੇਡਦੇ ਵੀ ਨੇ ਉਹ ਥਾਂ ਵੀ ਤੀਰਥ ਬਣ ਜਾਂਦੇ ਨੇ ਨਕਾਣਾ ਸਾਹਿਬ ਦੇ ਆਥਾਨ ਹੈ ਬਾਲ ਲਈ ਦਾ ਜਿੱਥੇ ਸਤਗੁਰ ਬੱਚਿਆਂ ਨਾਲ ਖੇਡਦਾ ਉਹ ਥਾਂ ਦੇ ਵਿੱਚ ਵੀ ਇਤਨੀ ਕشش ਹੈ 10 ਤੋਂ 2 ਤਿੰਨ ਵਾਰ ਜੋ ਉਥੇ ਹਾਜ਼ਰੀ ਭਰੀਏ ਉਸ ਜਗ੍ਹਾ ਵਿੱਚ ਅਜ ਵੀ ਕشش ਹੈ ਐ ਤੇ ਬਾਲ ਲੀਲਾ ਬੱਚਿਆਂ ਨਾਲ ਸਤਗੁਰੂ ਖੇਡਦੇ ਹੀ ਰਹੇ ਪਰ ਖੇਡ ਬੰਦਗੀ ਸੀ ਖੇਡ ਇਬਾਦਤ ਸੀ ਖੇਡ ਰੱਬ ਨਾਲ ਜੁੜੰਦਗੀ ਸੀ ਉਸ ਬਾਲ ਲੀਲਾ ਥਾਨ ਦੇ ਅਜ ਵੀ ਕਛਿ ਤੀਰਥ ਹੈ ਅਜ ਵੀ ਰੱਬ ਦੀ ਤਰਫ ਸੁਰਖ ਖਿੱਚਦੀ ਹੈ ਅਜਿਹੀ ਮਨੁੱਖੀ ਸੁਰਤ ਨੂੰ ਉਹ ਬਾਲਲੀਲਾ ਅਦਾਨ ਕਿਸੇ ਪਵਿੱਤਰਤਾ ਦੇ ਕੇਂਦਰ ਦੇ ਚ ਲੈ ਜਾਂਦਾ ਹੈ। ਤੁਮੇਰਾ ਤਰ੍ਹਾਂ ਹਿੰਦੂਆਂ ਦੇ ਜੇ ਮੰਦਰ ਗਿਣੇ ਹੈ ਤੇ ਲੱਖਾਂ ਤੋਂ ਵੀ ਅਦਾਨ ਹੈ। ਹਰ ਸ਼ਹਿਰ ਵਿੱਚ 100, 200, 200 ਮੰਦਰ ਨੇ। ਲੇਕਿਨ ਤੀਰਥਕੁਲ 28। ਤੀਰਥ ਤੁਮਰਾ ਜਿਸ ਥਾਂ ਤੇ ਇਤਨਾ ਗਾਵਾਇਆ ਗਿਆ ਹੈ। ਜਿਸ ਥਾਂ ਤੇ ਪ੍ਰਭੂ ਦੀ ਇਤਨੀ ਚਰਚਾ ਕੀਤੀ ਗਈ ਹੈ ਜਿਸ ਥਾਂ ਤੇ ਬੈਠ ਕੇ ਇਤਨੀ ਪ੍ਰਮਾਤਮਾ ਦੀ ਵਿਚਾਰ ਕੀਤੀ ਗਈ ਹੈ ਕਿ ਉਸ ਥਾਂ ਦੇ ਉੱਤੇ ਹੁਣ ਸਵਾਏ ਪ੍ਰਮਾਤਮਾ ਦੀਆਂ ਤਰੰਗਾਂ ਤੋਂ ਹੋਰ ਕੁਝ ਵੀ ਨਹੀਂ ਉਹਦੇ ਬੀਤਾਂ ਤੋਂ ਹੋਰ ਕੁਝ ਵੀ ਨਹੀਂ ਤੇ ਹੁਣ ਨਾਸਤਿਕ ਤੋਂ ਨਾਸਤਿਕ ਵੀ ਉੱਥੇ ਆ ਜਾਏ ਕਠੋਰ ਤੋਂ ਕਠੋਰ ਵੀ ਉੱਥੇ ਆ ਜਾਏ ਉਹਦੇ ਮਨ ਦੇ ਵਿੱਚ ਕੋਈ ਪ੍ਰਭੂ ਮਿਲਣ ਦੀ ਤਾਂਗ ਪੈਦਾ ਹੋਵੇ ਤੜਪ ਪੈਦਾ ਹੋਵੇ ਇਸ ਤਰ੍ਹਾਂ ਦੇ ਅਥਾਨ ਨੂੰ ਕਹਿੰਦੇ ਨੇ ਤੀਰਤ ਤੈਨੂੰ ਜਿਸ ਘਰ ਦੇ ਕਰਤੇ ਪੁਰਖ ਦੀ ਕੀਰਤੀ ਗਾਇਨ ਕੀਤੀ ਜਾ ਰਹੀ ਹੋਵੇ ਜਿੱਥੇ ਉਸ ਦੇ ਗੁਣਾਂ ਦੀ ਵਿਚਾਰ ਹੋ ਰਹੀ ਹੋਵੇ اے ਬੰਦੇ ਤੂੰ ਉੱਥੇ ਸੋਹੇ ਲਾਗਾ ਕਿਉਂਕਿ ਤੈਨੂੰ ਪ੍ਰੇਰਣਾ ਉੱਥੋਂ ਹੀ ਮਿਲੇਗੀ ਉਸ ਤੋਂ ਬਿਨਾ ਪ੍ਰੇਰਣਾ ਨਹੀਂ ਮਿਲ ਸਕਦੀ ਮਨੁੱਖ ਦਾ ਮਨ ਕਰਤੇ ਪੁਰਖ ਨੇ 당 ਦਾ ਬਣਾਇਆ ਕਿ ਹਰ ਗੱਲ ਤੋਂ ਪ੍ਰਭਾਵਿਤ ਹੁੰਦਾ ਹੈ ਉਸ ਘਰ ਤੋਂ ਵੀ لازਮੂ ਪ੍ਰਭਾਵਿਤ ਹੋਵੇਗਾ ਜਿੱਥੇ ਉਸ ਨਿਰਭਉ ਦਾ ਸੋਹਿਲਾ ਗਾਇਨ ਹੋ ਰਿਹਾ ਔਰ ਉਸ ਨਿਰਭਉ ਦੀ ਵਿਚਾਰ ਹੋ ਰਹੀ ਹੈ ਸਾਇਬ ਕੰਨੇ ਜਿੱਥੇ ਉਸ ਕਰਤੇ ਪੁਰਖ ਦੀ ਕੀਰਤੀ ਆਖੀ ਜਾ ਰਹੀ ਹੈ ਔਰ ਵਿਚਾਰ ਕੀਤੀ ਜਾ ਰਹੀ ਹੈ ਚਿਤ ਘਰ ਗਾਓ ਸੋਹਿਲਾ ਸਿਨਰੋ ਸਿਰਜਣਹਾਰੋ ਉਸ ਸਿਰਜਣਹਾਰ ਜਗਤ ਦਾ ਸਿਤਪਾਲਕ ਬਣਾਉਣ ਵਾਲਾ ਫਿਰ ਤੂੰ ਉਸ ਘਰ ਦੇ ਚ ਉਸ ਦਾ ਸੋਹਿਲਾ ਦਾ ਖੁਸ਼ੀ ਦੇ ਗੀਤ ਗਾ ਉਹਦਾ ਚਮਰਨ ਕਰੇ ਸੋ ਹਿੰਦੇ ਦੇ ਰਾਹੀ ਗੀਤ ਦੇ ਰਾਹੀ ਸੰਗੀਤ ਦੇ ਰਾਹੀ ਤੋਂ ਉਹਦੇ ਨਾਲ ਸੰਬੰਧ ਜੋੜ ਤੇ ਮੈਂ ਕਲ ਅਰਜ਼ ਕੀਤੀ ਸੀ ਸੰਬੰਧ ਸਿਮਰਨ ਦੇ ਨੇ ਸਿਮਰੋ ਸਿਰਜਨਹਾਰੋ ਸੰਬੰਧ ਖੋਣਦੇ ਨਹੀਂ ਸੰਬੰਧ ਸਿਮਰਨ ਦੇ ਨੇ ਯਾਦ ਕੋਈ ਕਿਸ ਨੂੰ ਕਿਤਨਾ ਕਿ ਯਾਦ ਕਰਦਾ ਯਾਦ ਨਾਲ ਸੰਬੰਧ ਜੋੜਿਆ ਰਹਿੰਦਾ ਯਾਦ ਨਹੀਂ ਕਰਦਾ ਸੰਬੰਧ ਟੁੱਟ ਜਾਂਦਾ ਯਾਦ ਤੋਂ ਨਿਕਲ ਗਿਆ ਹੈ ਭੁੱਲ ਗਿਆ ਹੈ ਸੰਬੰਧੇ ਟੁੱਟ ਗਿਆ ਗੱਲ ਖਤਮ ਥੋੜੀ ਥੋੜੀ ਯਾਦ 바ਸੀ ਹੈ ਸੰਬੰਧ ਹੈ ਬਹੁਤੀ ਯਾਦ ਹੈ ਬਹੁਤਾ ਗੂੜਾ ਸੰਬੰਧ ਹੋ ਗਿਆ ਭੁੱਲਦਾ ਹੀ ਨਹੀਂ ਹਰ ਵਕਤ ਯਾਦ ਆਉਂਦੇ ਉੱਠਦੇ ਆ ਬੈਠਦੇ ਆ ਸੌਂਦੇ ਆ ਜਾਗਦੇ ਆ ਹੁਣ ਉਸੇ ਦੀ ਯਾਦ ਇਸ ਨੂੰ ਕਹਿੰਦੇ ਨੇ ਗੂੜਾ ਸੰਬੰਧ ਬਹੁਤ ਗੂੜਾ ਸੰਬੰਧ ਜੁੜ ਗਿਆ ਦਮ ਦਮ ਸਦਾ ਸਮਾਲਦਾ দম ਨਾ ਦਰਤਾ ਜਾਏ ਗੁਰੂ ਅਮਰਦਾਸ ਜੀ ਮਹਾਰਾਜ ਜਨ ਇੱਕ ਦਮ ਵੀ ਵਿਅਰਥ ਨਾ ਚਲਾ ਜਾਏ ਦਮ ਦਮ ਦੇ ਚ ਉਸ ਦੀ ਸੰਭਾਲ ਹੈ ਦਮ ਦਮ ਦੇ ਚ ਉਹ ਦੀ ਯਾਦ ਹੈ ਉਹ ਯਾਦ ਹੀ ਸੰਬੰਧ ਜੋੜਨ ਦਾ ਵਸੀਲਾ ਹੈ ਸਹਬ ਕੰਨ ਜਿਸ ਘਰ ਦੇ ਚ ਕਰਤੇ ਪੁਰਖ ਦੀ ਕੀਰਤੀ ਗਾਇਨ ਹੋ ਰਹੀ ਹੈ ਉਹਦੇ ਗੁਣਾ ਦੇ ਵਿਚਾਰ ਹੋ ਰਹੀ ਹੈ ਉਸ ਘਰ ਦੇ ਚ ਬੈਠ ਕੇ ਹੂੰ ਸੋਹਿਲਾ ਗਾ ਗੀਤ ਗਾ ਔਰ ਸਹਬ ਕਹਿੰਦੇ ਨੇ ਮੈਂ ਸਦਕੇ ਜਾਨਾਂ ਵਾਰ ਨਹੀਂ ਕੁਰਬਾਨ ਜਾਣਾ ਉਸ ਸੋਹਲੇ ਤੋਂ ਉਸ ਘਰ ਤੋਂ ਜਿਸ ਸੋਹਲੇ ਦੇ ਗਾਇਨ ਕਰਨ ਨਾਲ ਸਦੀਵੀ ਸੁਖ ਦੀ ਪ੍ਰਾਪਤੀ ਹੋ ਜਾਂਦੀ ਹੈ ਅਕੀਕੀ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ ਅਗਾਂਹ ਪੰਕੀਆਂ ਲਿਤਿਤ ਜੀੜੇ ਸਮਾਲੀਨ ਦੇਖੇਗਾ ਦੇਵਨ ਹਾਰ ਤੇਰੇ ਦਾਨੇ ਕੀਮਤ ਨਾ ਪਵੇ ਜਿਸ ਦਾਤੇ ਕਉਨ ਸਮਾਰ ਨਿਤਾ ਪ੍ਰਤੀ ਇਹ ਨਹੀਂ ਕਿ ਸੰਗਰਾਮ ਵਾਲੇ ਦਿਨ ਕੁਝ ਦਚਿੰਤਨ ਕਰਨਾ। ਇੱਕ ਤਵਾਰ ਮੰਦੇ ਦਿਨ ਕੁਝ ਦਚਿੰਤਨ ਕਰਨਾ। ਨਿਤ ਨਿਤ ਦੀ ਪ੍ਰੇਰਣਾ ਦਿੱਤੀ ਹੈ ਰੋਜ਼। ਅਨ ਰੋਜ਼ ਚਾਹੀਦਾ ਪਾਣੀ ਰੋਜ਼ ਚਾਹੀਦਾ। ਭੋਜਨ ਰੋਜ਼ ਚਾਹੀਦਾ। ਈਸ਼ਵਰ ਦੀ ਸੰਭਾਲ ਵੀ ਰੋਜ਼ ਚਾਹੀਦੀ। ਰੂਹਾਨੀ ਗੁਜ਼ਾਰਾ। ਰੂਹ ਦਾ ਭੋਜਨ ਹੈ। ਸਰੀਰ ਨੂੰ ਕੁਝ ਦਿਨ ਲਗਾਤਾਰ ਭੋਜਨ ਨਾ ਲਈਏ। ਕੁਮਲਾ ਜਾਂਦਾ ਹੈ ਸਰੀਰ। ਮੁਰਝਾ ਜਾਂਦਾ ਹੈ। ਔਰ ਜੋ ਬਿਲਕੁਲ ਨਾ ਦਈਏ ਤੇ ਮਰ ਵੀ ਸਕਦਾ ਹੈ ਖਤਮ ਵੀ ਹੋ ਸਕਦਾ ਹੈ ਰੂਹਾਨੀ ਮੌਤ ਵੀ ਕਈਆਂ ਦੀ ਹੋ ਜਾਂਦੀ ਹੈ ਜੋ ਭੁੱਲ ਜਾਂਦੇ ਨੇ ਬਿਲਕੁਲ ਭੁੱਲ ਜਾਂਦੇ ਨੇ ਜਿਸ ਨੂੰ ਸਤਗੁਰ ਕਹਿੰਦੇ ਨੇ ਆਖਾਂ ਜੀਵਾ ਬਿਸਰੇ ਮਰ ਜਾਉ ਮਰਣੰ ਬਿਸਰੰਗੋ ਬਿੰਦੇ ਜੀਵਣੰ ਹਰ ਨਾਮ ਧਿਆਵਣੇ ਤੋ ਸਾਬ ਕਹਿੰਦੇ ਨੇ ਤੋ ਨਿਤਾ ਪ੍ਰਤੀ ਉੱਤਰੀ ਸੰਭਾਲ ਕਰ ਸੰਭਾਲ ਤੋਂ ਮਰਾਦ ਉਸ ਦਾ ਚਿੰਤਨ ਕਰ ਉਹਨੂੰ ਯਾਦ ਕਰ ਜੋ ਸਦੀਵੀ ਦੇਖਦਾ ਔਰ ਦੇਣ ਹਾਰ ਹੈ ਜੋ ਮੰਗਣਾ ਲੈਣਾ ਨਹੀਂ ਜਾਣਦਾ ਦੇਣਾ ਜਾਣਦਾ ਦੇਖੇਗਾ ਦੇਵਨਾ ਤੇਰੀ ਸੰਭਾਲ ਨੂੰ ਤੇਰੇ ਚਿੰਤਨ ਨੂੰ ਉਸ ਪ੍ਰਭੂ ਨੇ ਦੇਖ ਰਿਹਾ ਉਹ ਦੇਖ ਰਿਹਾ ਉਹ ਦਾਤਾਂ ਦੇ ਰਿਹਾ ਔਰ ਉਸ ਤੋਂ ਹਮੇਸ਼ਾ ਹੀ ਦੇਣਾ ਹੀ ਪ੍ਰਗਟ ਹੁੰਦਾ ਹੈ ਸਵਾਸੇ ਪੂਰਨ ਪ੍ਰਮਾਤਮਾ ਨੂੰ ਦਾਤਾ ਰਾਖੇ